ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਤੁਹਾਨੂੰ ਖਲਾਰਾ ਜਿਹੜਾ ਦਿਖਦਾ ਪਿਆ ਆ, ਇਹ ਖਲਾਰਾ ਅਸੀਂ ਸੈਟਿੰਗ ਚੇਂਜ ਕਰਨ ਲੱਗੇ ਆ ਰੂਮ ਦੀ। ਤੇ ਹੈ ਕਿੱਦਾਂ ਇਹ ਖਲਾਰਾ ਜਿਹੜਾ ਪਾਇਆ, ਇਸ ਕੁੜੀ ਨੇ ਪਾਇਆ, ਕਹਿੰਦੀ ਸੈਟਿੰਗ ਚੇਂਜ ਕਰਨੀ ਆ ਰੂਮ ਦੀ।
ਮੈਂ ਹੀ ਪਾਇਆ। ਤੇ ਕੋਈ ਜਿਹੜਾ ਮੈਂ ਕੋਈ ਖਿਲਾਰਾ ਨਹੀਂ ਪਾਇਆ।
ਤੇ ਸੈਟਿੰਗ ਚੇਂਜ ਕਰਨ ਲੱਗੇ ਆ। ਬੈੱਡ ਜਿਹੜਾ ਇਸ ਸਾਈਡ ਸੀ, ਦੂਸਰੀ ਸਾਈਡ ਸੀ, ਹੁਣ ਦੂਜੇ ਸਾਈਡ ਕਰਨ ਲੱਗੇ ਆ। ਕਰਦੇ ਰਹਿਣਾ ਚਾਹੀਦਾ ਆ, ਵਿਹਲੇ ਬੈਠੇ ਹੋਰ ਕੀ ਕਰਨਾ ਆ?
ਮੰਨ ਗਏ?
ਕਦੀ ਬੈੱਡ ਐ ਨੂੰ, ਕਦੀ ਆਉਣ ਨੂੰ ਹੈ।
ਮੰਨ ਗਏ ਤੁਸੀਂ ਵਿਹਲੇ ਬੈਠੇ?
ਵਿਹਲੇ ਬੈਠੇ ਵੇ ਆ, ਹੋਰ ਕੀ ਕਰਨਾ ਹੈ ਵਿਹਲੇ ਬੈਠੇ ਵੀਰੇ। ਹੁਣ ਸੈਟਿੰਗ ਚੇਂਜ ਕਰਦੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖ ਲਓ, ਬੈੱਡ ਜਿਹੜਾ ਪਹਿਲਾਂ ਇਧਰਲੇ ਸਾਈਡ ਲੱਗਾ ਸੀ, ਇੱਧਰ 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 ਲੱਗਾ ਸੀ, ਇਹ ਸਾਈਡ ਲਾਣਾ, ਇਹ ਕਲਰ ਤੋਂ ਪਤਾ ਲੱਗ ਜਾਣਾ ਨਾ, ਇਸ ਸਾਈਡ ਲਾਣਾ।
ਉੱਧਰ ਥੋੜੇ ਲੱਗੇ ਸੀ।
ਉਹ ਮਾਤਾ ਕਰੀ ਜਾਂਦੀ, ਝਾੜੂ ਮਾਰੀ ਜਾਂਦੀ ਆ ਹਰ ਜਗ੍ਹਾ।
ਚਲੋ ਜਾਂਦੇ ਝਾੜੂ।
ਤੂੰ ਕੀ ਕਰਦੀ ਪਈ ਆ?
ਮੈਂ ਉਹ ਰੋਂਦੀ ਉਹਦੇ ਦੁੱਧ ਬੜਾ।
ਸਿਰ ਤੂੰ ਬੰਨੀ ਰੱਖਦੀ ਆ ਅਸਲ 'ਚ, ਤੂੰ ਤਾਂ ਬੰਨਣਾ ਹੀ ਆ ਸੱਚ, ਤੂੰ ਤਾਂ ਬੰਨਣਾ ਹੀ ਆ।
ਦੁਖਣ ਲੱਗਿਆ ਮੇਰਾ ਉਦਾਂ।
ਮੂੰਹ ਸੁੱਜਿਆ ਹੋਇਆ ਤੇਰਾ।
ਹਾਂ, ਸਰ ਦੁੱਧਾਂ ਤਾਂ ਸੁੱਜਿਆ।
ਹੁਣ ਅੱਛਾ ਕੀ ਕਰਨਾ ਹੈ?
ਬਾਹਰ ਦੇ ਖਲਾਰਾ ਬਾਹਰ।
ਬਾਹਰੋਂ ਮੈਨੂੰ ਪੋਚਾ ਲਿਆ ਦੇ।
ਹਾਂ।
ਤੇ ਮੈਂ ਨਾਲ ਦਾ ਪਹਿਲਾਂ ਪੋਚਾ ਇੱਥੇ ਕੁ ਮਾੜਾ ਜਿਹਾ ਫੇਰ ਦੇਵਾਂ, ਫੇਰ ਬੈੱਡ ਰੱਖ ਹੋ ਜਾਣਗੇ, ਫਿਰ ਫੇਰ ਨਹੀਂ ਹੋਣਾ।
ਖਲਾਰਾ ਇੱਥੇ ਵੀ ਪੈ ਗਿਆ ਸਾਰਾ, ਉਹ ਸਾਹਮਣੇ ਵੀ ਪੈ ਗਿਆ। ਚਲੋ ਕਰਦੇ ਆ। ਆ ਇਹਨੇ ਅਲੱਗ ਹੀ ਸੋਫਾ ਬਣਾਇਆ ਹੋਇਆ ਆ ਹੈ, ਢੋ ਲਾ ਕੇ ਬਿਠੀ ਹੋਈ ਆ ਆਰਾਮ ਨਾਲ, ਹੁਣ ਉੱਠ ਗਈ ਆ।
ਹੁਣ ਇਹਨੂੰ ਦਿਖ ਆ ਗਈ ਹੈ ਹੁਣ।
ਕੀ ਲੈਣਾ ਇਹ ਜੇ? ਇੱਧਰ ਨਹੀਂ ਆਣਾ, ਇਹ ਤਾਂ ਕੋਕਰੇਜ ਹੈ, ਕੋਕਰੇਜ। ਓਏ ਉੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਕਰੇਜ ਹੈ, ਕੋਕਰੇਜ। ਓਏ ਕੋਕਰੇਜ ਹੈ ਇੱਥੇ ਨਾ, ਇੱਥੇ ਨਾ ਆਈ। ਨਖਰੇ ਕਰਦੀ ਆ। ਪੈ ਗਈ ਲੰਮੀ, ਲੰਮੀ ਪੈ ਗਈ ਆ।
ਮੈਂ ਕਾਕੇ ਨੂੰ ਪਾਇਆ ਹੁਣ ਇੱਥੇ, ਹੁਣ ਥੋੜੀ ਦੇਰ ਖੇਲੇ, ਪਤਾ ਨਹੀਂ ਕਿੰਨਾ ਕੁ ਦੇਰ ਖੇਲੂਗੀ, ਨਹੀਂ ਤੇ ਬਾਜਾ ਵੱਜ ਜਾਂਦਾ। ਇਹ ਦੂਜੀ ਨੂੰ ਦੇਖ ਲਓ, ਏਜੂ ਬਿਜੀ ਆ। ਤੇ ਅਸੀਂ ਆਪ ਮਿਰਰ ਵੀ ਹੁਣ ਅੰਦਰ ਲਾ ਲਿਆ ਕੱਲ, ਹੁਣ ਇੱਥੇ ਵੀਡੀਓ ਬਣਾਇਆ ਕਰਾਂਗੇ। ਹਾਂ, ਕੀ ਮੋਲ ਕੀ ਮੋਲ ਹੈ?
ਬਸ ਹੋ ਗਿਆ, ਇਹ ਪੰਗਾ ਪਾ ਦਿੰਦਾ ਹੀ ਵੈਸੇ।
ਤੁਹਾਡੇ ਹੀ ਹੋਈ ਸੀ।
ਏ
ਹਾਲੇ ਵੀ ਜਿੱਧਰ ਇਧਰੋਂ ਇਧਰੋਂ ਜ਼ਿਆਦਾ ਆ, ਥੋੜਾ ਆ, ਉਧਰੋਂ ਜ਼ਿਆਦਾ ਆ।
ਕਰ ਦਿੰਦੇ ਫਿਰ।
ਠੀਕ ਆ ਫਿਰ।
ਤੇ ਲੈ ਨੂੰ ਕਰ ਲਈਏ।
ਹਾਂ, ਮੈਂ ਕਹਿ ਜਾਣਾ।
ਅੱਛਾ, ਇਹ ਵੀ ਰਹਿੰਦਾ, ਮੈਂ ਵੀ ਕੋਈ ਛੋਟਾ ਛੋਟਾ ਲੱਗਦਾ ਪਿਆ ਬੈੱਡ ਕੇ ਮੈਨੂੰ, ਇਹ ਰਹਿੰਦਾ ਹੀ ਪਿਆ ਹੀ ਹਲੇ। ਪਲਾਸ ਪਲੂਸ ਵੀ ਰੱਖੇ ਤੁਸੀਂ ਤਾਂ।
ਇਹਨੂੰ ਦੇਖ ਕੇ ਲੱਗਦਾ ਸਪੇਸ ਬੜੀ ਆ।
ਆ ਇਦਾਂ ਹੀ ਲੱਗਦਾ, ਅਰੇ ਤੇ ਲੱਗਦਾ ਦੁਬਾਰਾ ਕੋਈ ਨਵੀਂ ਨਿਕਲੀ ਇਧਰੋਂ ਹੈ।
ਫੇਰ ਇੰਨੀ ਸਪੇਸ ਬਚ ਗਈ।
ਹਾਂ, ਨਹੀਂ, ਉਹ ਲੱਗਦਾ ਦੀਵਾਰ ਨਵੀਂ ਨਿਕਲੀ ਕੋਈ।
ਮੰਜਾ ਕਿੱਥੇ ਰੱਖਿਆ?
ਆ ਰਿਹਾ ਮੰਜਾ, ਦੇਖੋ ਡਾ ਕੇ।
ਲੈ।
ਆ ਜਾਣਾ।
ਆ ਬਈ ਮਿੱਤਰੋ।
ਆ ਜਾਣਾ।
ਉਧਰ ਵੀ ਮੰਜਾ ਕਰ ਸਕਦਾ।
ਰਹਿਣ ਦੋ ਹੁਣ।
ਨਹੀਂ।
ਰਹਿਣ ਦੋ ਉਹਨੂੰ, ਭਾਵੇਂ ਐਨੂੰ ਕਰ ਦੋ।
ਮੈਂ ਕਹਿੰਦੀ ਹਾਂ, ਉਹ ਡਰੈਸਿੰਗ ਟੇਬਲ ਜਿਹੜਾ ਉੱਥੇ ਹੀ ਰਹਿਣ ਦੋ।
ਉੱਥੇ ਲਾ ਕੇ ਦੇਖਦੇ ਆ।
ਹੂੰ।
ਨਹੀਂ, ਉੱਥੇ ਠੀਕ ਰਹਿਣਾ, ਡਰੈਸਿੰਗ ਟੇਬਲ ਉੱਥੇ ਠੀਕ।
ਦੇਖਦੇ ਆ। ਲਾ ਕੇ ਦੇਖਦੇ ਆ, ਵਾਸ਼ਰੂਮ ਜਾਣ ਦੀ ਜਗ੍ਹਾ ਬਚਣੀ ਚਾਹੀਦੀ ਨਾ।
ਬਚ ਜਾਣੀ ਆ। ਇਹਦੇ ਉੱਤੇ ਇਹਦੇ ਉੱਤੇ ਰੱਖ ਦੋ।
ਇੱਧਰ ਆ ਜਾਣਾ।
ਨਹੀਂ ਆਣਾ।
ਇੱਥੇ ਨਹੀਂ ਆਣਾ, ਦਰਵਾਜ਼ਾ ਨਹੀਂ ਖੁੱਲਣਾ ਡੈਡੀ।
ਤੇ ਫਿਰ ਦਰਵਾਜ਼ਾ ਆ ਨਾ ਮੂਹਰੇ।
ਖੁੱਲ੍ਹਾ ਨਹੀਂ।
ਚੌੜਾਈ 'ਚ ਜ਼ਿਆਦਾ ਆ।
ਖੁੱਲਾ ਨਹੀਂ।
ਨਹੀਂ, ਜੇ ਡਰੈਸਿੰਗ ਟੇਬਲ ਦਾ ਹੀ ਰੋਲਾ ਆ, ਨਹੀਂ ਜੇ ਡਰੈਸਿੰਗ ਟੇਬਲ ਦਾ ਰੋਲਾ ਨਾ ਹੋਵੇ ਨਾ,
ਹੂੰ ਫੇਰ
ਡਰੈਸਿੰਗ ਟੇਬਲ ਜੇ ਇਦਾਂ ਲਾ ਦਈਏ ਮੰਮੀ ਇੱਥੇ,
ਇੱਥੇ ਵੀ ਲਾ ਸਕਦੇ ਸੀ।
ਪਰ ਜੇ ਇੱਥੇ ਲਾਇਆ ਉਧਰੋਂ ਉਧਰੋਂ ਨਿਕਲਣ ਦਾ ਰਸਤਾ ਹੈ ਨਹੀਂ ਨਾ ਤੇਰੇ ਵਾਸਤੇ।
ਉੱਤੋਂ ਵੀ ਆ ਜਾਓ।
ਨਹੀਂ, ਜੇ ਜੇ ਮੇਰੀ ਗੱਲ ਸੁਣ, ਬੈੱਡ ਐਨ ਥੋੜਾ ਕਰਕੇ ਡਰੈਸਿੰਗ ਟੇਬਲ ਉਧਰ ਲਾ ਦਈਏ।
ਦੇਖੋ ਲੋ, ਹਾਂ ਹੋ ਸਕਦਾ।
ਨਹੀਂ ਮੰਮੀ,
ਪਰ ਅਲਮਾਰੀ ਦੇ ਲਾਗੇ ਹੀ ਸਹੀ ਲੱਗਣਾ ਸੀ ਉਹ ਕਲਰ ਕੰਬੀਨੇਸ਼ਨ ਨਾ, ਉਹਦੇ ਕੁ ਚੀਜ਼ ਉੱਥੇ ਇੱਕ ਉੱਥੇ।
ਉਹ ਬਾਥਰੂਮ ਲੱਗ ਗਿਆ।
ਹੂੰ
ਜੇ ਇੱਥੇ ਆਪਾਂ ਡਰੈਸਿੰਗ ਟੇਬਲ ਲਾਉਂਦੇ ਆ ਤੇ ਇੱਕ ਤਾਂ ਸੁੱਚ ਨਹੀਂ ਤੁਹਾਡੇ ਚੱਲਣੇ ਤੇ ਬੰਦ ਹੋ ਜਾਣੇ ਆ, ਦੂਜਾ ਅਲਮਾਰੀ ਨਹੀਂ।
ਸਵਿਚ ਦਾ ਹੀ ਆ।
ਆਹ ਚੱਕੋ ਜਰਾ, ਦੇਖੀਏ ਤਾਂ ਸਹੀ ਇਹਨੂੰ ਕਰਕੇ। ਹਾਂ, ਹੁਣ ਜਿੱਥੇ ਮੈਂ ਸਮਾਨ ਕਿਹਾ ਸੀ ਉੱਥੇ ਆਇਆ ਨਾ, ਇੰਨੀ ਜਿੱਦ ਦੇਰ ਘੁਮਾ ਕੇ ਫੇਰ ਇੱਥੇ ਲਵਾਇਆ ਸਮਾਨ। ਉਹ ਉੱਤੋਂ ਸਮਾਨ ਆਪਾਂ ਚੱਕ ਦੇਣਾ, ਚੰਗਾ ਨਹੀਂ ਲੱਗਦਾ। ਬੈੱਡ ਇੱਧਰ ਲਵਾਤਾ ਆ, ਇੱਥੋਂ ਉੱਠੋ, ਬਾਥਰੂਮ ਜਾਓ, ਨਹਾਓ ਨਹਾਓ ਬਸ।
ਟੇਬਲ ਲਿਆਓ ਚੱਕੀ।
ਏ ਵਾਹਿਗੁਰੂ, ਇੱਥੋਂ ਆਪਾਂ ਬਣਾਓ, ਇੱਥੇ ਖੜੇ ਹੋ ਕੇ ਬਣਾ ਲਓ ਆਪਾਂ, ਕੀ ਕਹਿੰਦੇ ਰੀਲਾਂ ਰੂਲਾਂ ਇੱਥੇ ਖੜੇ ਹੋ ਕੇ ਬਣਾ ਲਿਆ ਕਰਨੀਆਂ ਹੈ।
ਆ ਫੜੋ।
ਸਿੰਮੀ, ਇਹ ਜਗ੍ਹਾ ਕਿੰਨੀ ਬਚ ਗਈ ਸਾਡੀ।
ਵਧੀਆ ਵਧੀਆ।
ਕਿੰਨੀ ਜਗ੍ਹਾ ਬਚ ਗਈ, ਉਹ ਸਪੇਸ ਕਿੰਨੀ ਆ।
ਹਾਂ।
ਜਿੱਦਾਂ ਮਰਜ਼ੀ ਘੁੰਮੋ ਫਿਰੋ, ਮੰਜਾ ਡਾਓ ਭਾਵੇਂ।
ਮੈਂ ਤਾਂ ਇਹ ਸੋਚਦੀ ਉਹ ਜਿਹੜਾ ਟੂ ਸੀਟਰ ਆ ਇੱਥੇ ਰੱਖ ਲੈਂਦੇ ਆ।
ਕਿਹੜਾ ਟੂ ਸੀਟਰ?
ਸੋਫਾ, ਦੋ ਸੀਟ ਇੱਥੇ ਰੱਖ ਲੈਂਦੇ ਆ।
ਹਾਂ।
ਉੱਥੇ ਰੱਖ ਸਕਦੇ ਆ।
ਪਰ ਨਹੀਂ, ਉਹ ਉੱਥੇ ਰੱਖ ਸਕਦੇ।
ਨਹੀਂ, ਇਦਾਂ ਕਰ ਸਕਦੇ ਆ, ਕਈ ਵਾਰ ਇਹ ਜਲਦੀ ਕਰ ਇੱਥੇ ਮਿਲਾ ਕੇ ਉਹ ਸੋਫੇ ਤੇ ਸਵਾਤੀ, ਕਈ ਵਾਰ ਐਮਰਜੈਂਸੀ ਜੇ ਇਦਾਂ।
ਟੂ ਸੀਟਰ ਸੋਫਾ ਕਹਿੰਦੀ ਉੱਧਰ ਰੱਖ ਲੈਂਦੇ ਆ, ਉਹਨੂੰ ਆਪਾਂ ਸਿੱਧਾ ਸਿੱਧਾ ਉੱਧਰ ਵਿਛਾ ਦਿੰਦੇ ਆ ਸੋਫਾ, ਦੋ ਸੋਫੇ ਇੱਧਰ ਰੱਖ ਲੈਂਦੇ ਆ।
ਹਾਂ ਹਾਂ।
ਤੁਸੀਂ ਕੰਮ ਕਰੋ, ਮੈਂ ਮੈਚ ਦੇਖਦਾ ਪਿਆ ਆ।
ਤੁਸੀਂ ਬਿਨਾਂ ਕੰਮ ਉਦਾਂ ਵੀ ਦੇਖਦੇ ਹੀ ਰਹਿੰਦੇ ਸਾਰਾ ਦਿਨ।
ਹੈਂ? ਮੈਂ ਮੈਚ ਦੇਖਣਾ ਆ।
ਕਦੋਂ ਨਹੀਂ ਦੇਖਦੇ?
ਦੇਖ, ਲੋਕਾਂ ਦੇ ਬੈੱਡਾਂ ਦੇ ਵਿੱਚ, ਲੋਕਾਂ ਦੇ ਬੈੱਡਾਂ ਤੇ ਸੋਨਾ ਚਾਂਦੀ ਹੁੰਦਾ ਆ।
ਫੋਨ ਤੋਂ ਛੁਡਵਾ। ਹਾਂ।
ਸਾਡੇ ਕੱਪੜੇ ਹੀ ਕੱਪੜੇ ਆ।
ਹਾਂ, ਬਹੁਤ ਸੋਹਣਾ, ਅੱਜ ਕੱਲ ਇਹੀ ਕੁਝ ਨਿਕਲਦਾ ਸਾਰੀ ਜਗ੍ਹਾ ਹੈ।
ਹੈਂ?
ਆਹੋ।
ਹੈਂ ਮੰਮੀ? ਮੰਮੀ ਪਹਿਲਾਂ ਬੈੱਡ ਦੇ ਥੱਲੇ ਨਾ ਪੈਸੇ ਰੱਖ ਦਿੰਦੀ ਸੀ।
ਆ ਦੇ ਦੋ।
ਹੈਂ, ਬੈੱਡ ਦੇ ਗੱਦਿਆਂ ਪਿੱਛੇ ਥੱਲੇ ਨਾ ਪੈਸੇ ਪਏ ਹੁੰਦੇ ਸੀ।
ਇਹਦੇ ਉੱਤੇ ਰੱਖਦੇ, ਲਾਲ ਦੇ ਉੱਤੇ।
ਆਪਣੇ ਵੱਲੋਂ ਲੁਕੋ ਕੇ ਰੱਖਦੀ ਸੀ।
ਹਾਂ ਫੇਰ।
ਉਹ ਸਾਨੂੰ ਪਤਾ ਹੀ ਹੁੰਦਾ ਸੀ ਕਿੱਥੇ ਪਏ ਆ।
ਹਾਂ ਬੇਟੂ, ਉਹ ਡਿੰਗ ਡਿੰਗ।
ਡਿੰਗ ਡਿੰਗ ਕਰ ਲਓ, ਡਿੰਗ।
ਲੈ ਰੋ ਪਈ, ਮੈਂ ਤੁਹਾਨੂੰ ਫੜਾ ਫੜਾ ਤੁਸੀਂ।
ਡਿੰਗ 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 ਡਿੰਗ।
ਹੈਂ?
ਹੈਂ?
ਉਹ ਮਿੰਟ ਚ ਬਾਜਾ ਵਜਾ ਲੈਂਦੀ ਆ ਉਹਨੂੰ ਸਮਝ।
ਉਹਨੇ ਆ ਸਾਡੇ ਵਿਆਹ ਦੀ ਐਲਬਮ ਹੈ ਮੇਰੇ ਦੋਸਤੋ।
ਆ ਇਹਦੇ ਉੱਤੇ ਰੱਖੋ ਜੋ।
ਦੇਖੇ- ਦੇਖਾਂਗੇ ਅੱਜ ਬਾਹਰ।
ਅੱਜ ਦੇਖਾਂਗੇ, ਇਹ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ।
ਬਾਹਰ ਕੱਢ।
ਵਿਆਹ ਦੀ ਐਲਬਮ ਦਿਖਾਣੇ ਆ।
ਮੇਰੀ ਗੱਲ ਸੁਣ, ਜਦੋਂ ਦੇਖ ਕੇ ਨਾ ਉਹਨੂੰ ਟੈਚੀ ਖੋਲ ਕੇ ਵਿੱਚ ਰੱਖਣੀ ਟੈਚੀ ਦੇ।
ਹਾਂ।
ਟੈਚੀ ਚ ਖਾਲੀ ਆ ਉਹ ਟੈਚੀ।
ਐ ਆਪਾਂ ਇੱਥੇ ਉਹ ਵਾਲੀ ਲਾ ਕੇ ਉਹ ਦੇ ਚ ਚੱਲ।
ਵਿਆਹ ਦੀ ਮੂਵੀ ਵੀ ਦਿਖਾਵਾਂਗੇ, ਬਹੁਤ ਇੰਟਰਸਟਿੰਗ ਆ, ਆਪਾਂ ਕਦੀ ਦਿਖਾਈ ਨਹੀਂ ਕਿਸੇ ਨੂੰ।
ਨਹੀਂ ਦੇਖਣੀ ਆ, ਮੈਂ ਤਾਂ ਕਿੰਨੇ ਦਿਨਾਂ ਦੀ ਕਹਿਣ।
ਤੁਹਾਨੂੰ ਵੀ ਦਿਖਾਉਂਦੇ ਸਾਰਿਆਂ ਨੂੰ ਅਸੀਂ, ਥੋੜੇ ਥੋੜੇ ਕਲਿੱਪ ਦਿਖਾਵਾਂਗੇ।
ਆ ਵਿੱਚ ਵੜਨ ਲੱਗੀ।
ਬਸ ਪੁੱਤ, ਬਸ ਬਸ, ਇੱਧਰ ਹੋ।
ਆ ਜਾਓ।
ਆ ਥਕਾਵਟ ਹੋ ਗਈ ਪੂਰੀ, ਇੱਕ ਕਮਰੇ 'ਚ ਹੀ ਥਕਾਵਟ ਹੋ ਗਈ। ਕਦੀ ਸਮਾਨ ਇੱਧਰ ਚੱਕੋ, ਕਦੀ ਉੱਧਰ ਕਰੋ। ਦੋ ਵਾਰੀ ਤਾਂ ਇਹਨਾਂ ਨੇ ਮੈਨੂੰ ਖੱਜਲ ਇੰਨਾ ਕੀਤਾ। ਪਹਿਲਾਂ ਕਹਿੰਦੇ ਅਲਮਾਰੀ, ਮੈਂ ਪਹਿਲਾਂ ਹੀ ਕਹਿਤਾ ਸੀ ਇੱਧਰਲੇ ਪਾਸੇ ਅਲਮੀਰਾ ਆਣੀ ਆ, ਇੱਧਰਲੇ ਪਾਸੇ ਰਹਿਣ ਦੋ। ਨਹੀਂ, ਦੂਜੇ ਪਾਸੇ ਕਰੋ, ਦੂਜੇ ਪਾਸੇ ਆਣੀ। ਜਦੋਂ ਦੂਜੇ ਪਾਸੇ ਰੱਖੀ, ਨਹੀਂ, ਫੇਰ ਉੱਧਰ ਹੀ ਕਰ ਦੋ, ਫੇਰ ਉੱਧਰ ਕਰਾਈ ਇਹਨਾਂ ਨੇ। ਇਦਾਂ ਕਰਦੇ ਆ ਇਹ ਲੋਕ।
ਕੋਈ ਨਹੀਂ, ਹੁਣ ਪਲੀਜ਼ ਜੋ।
ਸਾਰਾ ਕੰਮ ਖਤਮ ਕਰਕੇ ਰੋਟੀ ਦੁਆਲੇ ਹੋ ਗਏ ਤੁਸੀਂ?
ਹੈਂ?
ਮੈਂ ਤਾਂ ਉਹਨੂੰ ਸਾਫ਼ ਕੀਤਾ ਜਦੋਂ ਦੇ ਪੰਜ ਘੰਟੇ ਹੋ ਗਏ
ਆਹ ਦੇਖ ਤਾਂ ਉਹਨੂੰ ਨਵੀਂ ਸਪੇਸ ਲੱਭੀ ਆ, ਉਹਨਾਂ ਲਈ ਪੰਗੇ ਲਈ ਜਾਂਦੇ ਵੀ ਹੈ।
ਪਈ ਹੈ ਨਾ।
ਖੁੱਲਾ ਹੋ ਗਿਆ ਨਾ ਤਾਂ ਕਰਕੇ।
ਰੋਟੀ ਵੀ ਨਹੀਂ ਖਾਂਦੀ ਅਗਲੀ।
ਹਾਂ, ਦਾਲ ਬਣਾਈ ਹੈ ਅੱਜ ਛੋਲਿਆਂ ਦੀ ਤੇ ਕੁੜਕੜੀ ਰੋਟੀ। ਮੈਂ ਆਪਣੇ ਵਾਸਤੇ ਇਹਨਾਂ ਨਾਲ ਸਿੰਪਲ ਰੋਟੀ ਲੈਂਦੀ ਆ। ਕਿੱਥੇ ਗਈ ਹੇਜਲ? ਕਿੱਥੇ ਗਈ ਹੇਜਲ? ਲੱਭਦੀ ਨਹੀਂ ਯਾਰ, ਕਿੱਥੇ ਗਈ ਹੇਜੂ? ਹੇਜੂ ਹੈ ਹੀ ਨਹੀਂ। ਓਏ ਹੇਜੂ, ਵਾਓ। ਲਓ ਵੀ ਮੇਰੇ ਵੀਰਿਓ, ਆਪਾਂ ਕਰਤੀ ਆ, ਵਧੀਆ ਕਰਤਾ ਨਾ, ਹੁਣ ਸਹੀ ਹੋ ਗਿਆ। ਜਗ੍ਹਾ ਕਾਫੀ ਬਚ ਗਈ, ਸਪੇਸ ਹੋ ਗਿਆ। ਹੁਣ ਆ ਆਪਾਂ ਸੋਫਾ ਜਿਹੜਾ ਹੈ ਬਾਹਰ ਵਾਲਾ ਆ, ਥੋੜਾ ਜਿਹਾ ਹਿੱਸਾ ਇਹਦੇ ਇੱਥੇ ਰੱਖਤਾ ਆ ਕਿ ਕੋਈ ਇਧਰੋਂ ਹੀ ਮਤਲਬ ਬਹਿਣਾ ਬੂਣਾ ਹੋਵੇ ਨਾ, ਸਾਹਮਣੇ ਬਹਿ ਸਕਦਾ ਆ। ਮੇਨ ਆਪਾਂ ਤਾਂ ਰੱਖਿਆ ਕਿਉਂਕਿ ਇਹ ਸਾਡਾ ਚਾਰਜਿੰਗ ਵਾਲਾ ਪੁਆਇੰਟ ਇੱਧਰ ਸੀ ਤੇ ਆਪਾਂ ਲੰਮੇ ਪੈ ਕੇ ਚਾਰਜ ਲਾਣਾ ਹੁੰਦਾ ਫੋਨ ਤੇ ਨਾਲ ਦੇਖਣਾ ਹੁੰਦਾ ਆ। ਇਸ ਕਰਕੇ ਇੱਥੇ ਲਾ ਲਿਆ ਕਿ ਇੱਥੇ ਆਪਾਂ ਸੋ- ਸੋਫੇ ਤੇ ਥੋੜਾ ਬਹਿ ਜਾਈਏ ਨਾ, ਲੰਮੇ ਪੈ ਜਾਈਏ ਤੇ ਨਾਲੇ ਚਾਰਜ ਦੇਖ ਲਈਏ। ਆਹ ਰੱਖੀ ਹੋਈ ਐਲਬਮ ਆਪਾਂ ਅੱਜ ਬਾਹਰ।
ਅੱਜ ਐਲਬਮ ਦੇਖ।
ਅੱਜ ਐਲਬਮ ਆਪਾਂ ਵੀ ਦੇਖਣੀ ਆ ਤੇ ਤੁਹਾਨੂੰ ਵੀ ਦਿਖਾਣੀ ਆ। ਆਹ ਦੇ ਕਾਕਾ ਸਾਡਾ ਵਿਆਹ ਹੋਇਆ ਆ।
ਯਾਦਾਂ ਤਾਜ਼ਾ।
ਰਾਮ ਨਾਲ ਹੈ। ਓਏ, ਮੈਚਿੰਗ ਕੀਤੀ ਪਈ ਇਹਨੇ ਹੁਣ।
ਉਹਦੇ ਨਾਲ ਮੈਚਿੰਗ ਆ।
ਹਨਾ?
ਬੜੀ ਮੁਸ਼ਕਿਲ ਹੋਈ ਆ ਭਰਾ, ਬੜੀ ਮੁਸ਼ਕਿਲ।
ਮੱਥਾ ਟੇਕ ਇਹਨੂੰ, ਬੜੇ ਮੁਸ਼ਕਿਲ ਸੋਈ ਜਾਂਦਾ।
ਨਹੀਂ ਆ।
ਬਸ ਇਹ ਸੌਣ ਦੇਵੇ ਤਾਂ ਹੀ ਆ ਨਾ।
ਇਹਨੂੰ ਸੌਣ ਦਊਗੀ ਤਾਂ ਹੀ ਆ ਨਾ।
ਏ ਜੋ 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 ਜੋ, ਹੋਈ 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 ਨਾ। ਇੱਧਰ ਇਹ ਜੀਨਸਾਂ ਤੁਹਾਡੇ ਵੀ ਹੈਗੀਆਂ ਆ।
ਜੀ ਦਾ ਠਹਿ ਨਿਆਣੇ ਦਾ ਸਮਾਨ ਵੀ ਨਹੀਂ ਯੂਜ਼ ਕਰ ਸਕਦੇ। ਇਹ ਨਹੀਂ ਟਿਕਣ ਦਿੰਦੀ, ਨਾ ਝੂਲੇ 'ਚ ਰਹਿਣ ਦਿੰਦੀ ਇਹਨੂੰ, ਨਾ ਦਿੰਦੀ ਹੈ।
ਇਹਨੇ ਨਹੀਂ ਟਿਕਣ ਦੇਣਾ। ਉਧਰਲਾ ਵੀ ਕਮਰਾ ਜਿਹੜਾ, ਉਹ ਵੀ ਇਦਾਂ ਹੀ ਖੁੱਲਾ ਹੀ ਆ ਬਣਨਾ।
ਆ ਦੱਸਾਂ ਹੀ ਗੱਲ ਹੈ, ਬਾਰਾਂ ਬਾਏ ਦਸ ਦਾ ਆ ਫਿਰ ਤਾਂ ਇਧਰੋਂ ਨਾ ਜ਼ਿਆਦਾ ਸਪੇਸ ਇਧਰੋਂ ਤਾਂ ਬਚ ਗਈ ਆ, ਕਿਉਂਕਿ ਆ ਜਿਹੜੀ ਆ ਚੌੜਾਈ ਆ, ਇਹ ਹੈਗੀ ਆ ਦਸ ਫੁੱਟ ਤੇ ਆ ਬਾਰਾਂ ਫੁੱਟ ਹੈ।
ਨਹੀਂ, ਹੁਣ ਇੱਧਰ ਜ਼ੋਰ ਲਾ ਲਿਆ।
ਹੈਂ?
ਹੁਣ ਉਧਰ ਵੀ ਲਾਉਣਾ।
ਕਿੱਧਰ?
ਉਹ ਉਹ ਵੀ ਅਦਲੀ ਬਦਲੀ ਕਰਨੀ ਆ।
ਉਹ ਵੀ ਕਰਨਾ ਆ।
ਉਹ ਵੀ ਕਰਨਾ ਹਾਂ।
ਉਹ ਤੁਹਾਡਾ, ਉਹ ਤੁਸੀਂ ਆਪ ਕਰੋ, ਤੁਹਾਡਾ ਕਮਰਾ।
ਤਾਂ ਬੈੱਡ ਹੀ ਬੜਾ ਉਹ ਆ ਭਰਾ, ਉਹ
ਭਾਰਾ ਬੜਾ ਆ। ਆਹੋ, ਓਏ ਹੋਏ।
ਨਹੀਂ, ਉਹ ਚੱਕ ਹੋ ਜਾਣਾ ਸਮਾਨ ਕੱਢ ਦੇਣਾ ਮੈਂ, ਟੈਨਸ਼ਨ ਨਾ ਲੈ।
ਆ ਹੇਜਲ ਕੋ ਕਰਾ ਲਿਓ ਯਾਰ ਸਾਡੀ, ਆਪਾਂ ਹੇਜਲ ਤੁਹਾਨੂੰ ਦੇ ਦਿੰਦੇ ਕੰਮ ਕਰਨ ਨੂੰ।
ਨਹੀਂ ਕਿਸੇ
ਉਹ ਏਸੀ ਬੰਦ ਕਰਤਾ ਗੰਦੇ ਬੱਚੇ।
ਹਾਲੇ ਤਾਂ ਨਹੀਂ, ਠਹਿਰ ਕੇ ਕਰਾਂਗੇ ਤੇ ਸਾਹ ਲੈ ਲਾ ਜਰਾ ਕੁ।
ਹੂੰ, ਸਾਹ ਲੈ ਲੈਂਦੇ ਆ, ਕੋਈ ਨਹੀਂ। ਸਾਹ ਮਤਲਬ ਲੈ ਲਵਾਂ ਪੰਜ ਛੇ ਮਹੀਨੇ ਹੈ ਫੇਰ ਕਰ ਲਿਓ।
ਹਾਂ।
ਚਲੋ ਫੁੱਫੂ ਆ ਵੀ ਬੂਈ।
ਆ ਵੀ ਫੁੱਫੂ।
ਉਹ ਵੀ ਬੂਈ, ਉਹ ਵੀ ਬੂਈ, ਉਹ ਵੀ ਉਹ ਚਾਚੀ ਆ ਬੂਈ ਆ ਫੁੱਫੂ ਹੇਜੂ।
ਇਹ ਦੇਖ।
ਲੈ, ਗੰਦੇ ਬੱਚੇ ਆ।
ਆ ਕੌਣ?
ਆ ਦੇ ਤਾਊ।
ਤਾਇਆ ਜੀ।
ਤਾਊ ਆਏ।
ਮੇਰਾ ਫਿਰ ਦੇਖਣ ਤਾਂ ਦੋ।
ਤਾਊ ਤਾਊ।
ਮਾਮੂ ਹੈ ਜੀ।
ਤਾਊ।
ਸਾਰੇ ਮਾਮੂ ਆ।
ਤਾਈ।
ਤਾਈ।
ਹਾਂ।
ਓਕੇ। ਆ ਤਾਈ ਸਾਰੇ।
ਹੈ ਬੂਈ। ਇਹ ਇਹ ਕੌਣ ਹੈ?
ਇਹ ਵੀ ਤਾਈ।
ਚਲੋ ਚਾਚੀ ਤਾਈ
ਆ ਤਾਈ।
ਆ ਤਾਂ
ਆ ਵੀ ਤਾਈਆਂ ਆ, ਇਹ ਵੀ ਤਾਈਆਂ ਆ ਤੇਰੀਆਂ।
ਭਾਜੀ ਨੂੰ ਵੀ ਕਹਿੰਦੀ ਆ ਵੀ।
ਉਹ ਦਾਦੀ।
ਆ ਦਾਦੀਆਂ ਦੋ।
ਆਈ ਦਾ ਆਈ ਆ ਤਾਈ।
ਆ ਦਾਦੀਆਂ ਆ ਦੋ।
ਦਾਦੀ ਜੰਮੇ।
ਚਲੋ ਚਲੋ ਫਿਰ, ਚਲੋ ਕੱਢੋ।
ਆ ਕੀ ਕਰਦੇ ਪਾਪਾ?
ਆ ਪਾਪਾ।
ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ, ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ।
ਉਹ ਇਹ ਹੁਣ ਨੱਚੀ ਆ, ਕਹਿੰਦੀ ਪਾਪਾ ਦੇ ਵਿਆਹ ਤੇ ਤਾਂ ਨੀ ਨੱਚੀ, ਹੁਣ ਨੱਚੀ।
ਤੁਹਾਨੂੰ ਕਾਹਦੀ ਖੁਸ਼ੀ ਕਹਿੰਦੀ ਵਿਆਹ 'ਚ ਇਸ ਲਈ ਮੌਕਾ ਮਿਲਿਆ ਨੱਚਣਾ।
ਉਹਦੇ ਪਾਪਾ ਨੱਚਦੇ ਹੇਜੂ, ਇਹਦੇ ਪਾਪਾ ਨੱਚਦੇ ਵੇ। ਵਾਓ, ਉਹ ਪਾਪਾ ਦੇ ਹੱਥ ਨੋਟ ਖੋਲਾ।
ਹੈ।
ਇਹਨੇ ਤਾਂ ਵੀਡੀਓ ਦੇਖਦੇ ਹੋਣੀ ਤਾਂ ਬਿਲਕੁਲ ਹੱਥ ਪਾ ਲਓ।
ਉਹ ਦਾਦੂ ਨੱਚਦੇ ਆਹ, ਦਾਦੂ ਵੀ ਨੱਚਦੇ ਆ। ਵਾਹ, ਦਾਦੂ ਨੇ ਪੱਗ ਬੰਨੀ ਗੁਲਾਬੀ ਰੰਗ ਦੀ।
ਆਰੇ ਪਾਪਾ ਵੀ, ਫੁੱਫੂ ਵੀ ਨੱਚਦੇ, ਭੂਈ ਵੀ ਨੱਚਦੀ।
ਹਾਂ, ਦੇਖ ਨੱਚਦੇ ਸਾਰੇ।
ਪਾਪਾ ਨੱਚਦੀ।
ਪਾਪਾ ਨੱਚਦੇ,
ਹੈਂ।
ਆਹ ਦੇ ਪਾਪਾ ਨੱਚਦੇ, ਚੱਕ
ਪਾਪਾ ਹੀ ਦਿੰਦੇ ਨੂੰ ਤਾਂ ਨੱਚਦੇ।
ਆਈ ਪਾਪਾ ਨੱਚਦੀ।
ਪਾਪਾ ਹੀ ਪਾਪਾ ਹੋਏ ਵੇ ਆ। ਵਾਹ,
ਨੱਚਦਾ ਪਾਪਾ ਨੱਚਦਾ।
ਪਾਪਾ ਨੱਚਦਾ।
ਹਾਂ ਪਾਪਾ,
ਓਹੋ, ਮੇਰੇ ਗੋਡਿਆਂ ਤੇ ਸਾੜ ਕਿੱਦਾਂ ਤੇ ਬੜਾ ਹੀ ਪੈ
ਆ ਪਾਪਾ ਨੱਚਦਾ।
ਹਾਂ
ਗਿਆ।
ਆ ਪਾਪਾ ਨੱਚਦਾ।
ਪਾਪਾ ਦੇ ਪਸੀਨੇ ਆਏ ਪਾਪਾ।
ਹਾਂ, ਪਸੀਨੇ ਨਾਲ।
ਦਾਦੂ।
ਆ
ਚੱਲ ਬਈ
ਅੱਛਾ, ਮੈਂ ਕਿਹਾ ਆਹ
ਚੱਲ
ਗਾਣਾ ਦੇ ਨਾ।
ਕੌਣ ਆ?
ਚਲੋ।
ਮੰਮੀ ਆਪਣੇ ਆਪ ਨੂੰ
ਆ ਜਾਗੋ ਆ ਗਈ ਜੀ, ਜਾਗੋ ਆਈ ਆ। ਹੇਜੂ, ਜਾਗੋ ਆਈ ਆ, ਜਾਗੋ ਆ।
ਏ
ਇਹਦੇ ਆਹ ਤੇ ਕੀ ਚੱਕਿਆ?
ਆਹ ਕੌਣ ਆ?
ਆ
ਇਹ ਕੌਣ ਆ?
ਬੁਈ
ਆ ਮਾਮੂ।
ਮਾਮੂ ਹੀ ਗਈ ਆ।
ਮਾਮੂ ਆ, ਮਾਮੂ।
ਮਾਮੂ ਮਾਮੂ ਆਊਗਾ। ਕੌਣ ਆ?
ਆ ਸੁਰਮਾ ਪਵਾਈ ਹੋ ਗਈ ਆ, ਸੁਰਮਾ ਪਵਾਈ ਸਵੇਰੇ। ਇਹ ਸੋਚੋ ਤੁਸੀਂ ਕਿੰਨੇ ਵਜੇ ਹੋਊਗੀ ਸਵੇਰੇ, ਤੈਨੂੰ ਤਾਂ ਪਤਾ ਹੀ ਆ।
ਅਸੀਂ ਕੀ ਸੋਚਾਂ, ਸਾਨੂੰ ਤਾਂ ਪਤਾ ਹੀ।
ਇਹ ਹੈਗਾ ਸਵੇਰੇ ਢਾਈ ਵਜੇ, ਮਤਲਬ ਦੋ ਢਾਈ ਵਜੇ ਹੋ ਗਈ ਸੀ।
ਢਾਈ ਵਜੇ ਢਾਈ।
ਆਹ ਦੇਖ ਲਓ, ਜਦੋਂ ਜਾਣਾ ਸੀ ਇੰਨੀ ਰਾਤ ਸੀ ਉਸ ਟਾਈਮ। ਆ ਗੱਡੀ 'ਚ ਬਹਿ ਗਏ ਆ ਤਿੰਨ ਵਜੇ, ਮਤਲਬ ਗੱਡੀ ਆਪਣੀ ਤੁਰ ਪਈ ਸੀ।
ਛੱਡ।
ਹਾਂਜੀ ਹਾਂਜੀ, ਚੱਲੋ। ਜਿੱਦਣ ਜਿੱਦਣ ਸੀਗੀ ਨਾ, ਉਦਣ ਕਿਸਾਨਾਂ ਦਾ ਅੰਦੋਲਨ ਸੀ, ਸਾਨੂੰ ਕੱਢਣ ਦੇ ਦਿੱਤੀ ਉਹਨਾਂ ਨੇ ਫਿਰ ਵੀ ਗੱਡੀ, ਕਹਿੰਦੇ ਵਿਆਹ ਵਾਲਿਆਂ ਨੂੰ ਨਹੀਂ ਮਨਾ ਹੈਗੀ।
ਬਰਾਤ ਦੀ ਗੱਡੀ ਬਾਹਰ ਭਾਰਤ ਬੰਦ ਸੀ ਉਸ ਦਿਨ ਪੂਰਾ।
ਹਾਂ, ਉਦਣ ਪੂਰਾ ਮਤਲਬ ਇੰਡੀਆ ਬੰਦ ਸੀ।
ਨਹੀਂ ਆ ਵੀ ਵੀ
ਆ ਕਰੋ, ਅੱਗੇ ਕੱਢੋ, ਫਟੇ ਜਾਣਾ।
ਹਿੰਦੀ ਸੁਣ ਲਓ, ਹਿੰਦੀ ਚ।
ਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੁਹਾਨੂੰ ਪਤਾ ਹੀ ਆ, ਉਸ ਤੋਂ ਬਾਅਦ ਹੀ ਚੱਲਦੇ ਪੈਂਦੇ ਆ। ਫਿਰ ਉਸ ਤੋਂ ਬਾਅਦ ਇਦਾਂ।
ਛੱਡ।
ਹਾਂਜੀ ਹਾਂਜੀ, ਚੱਲੋ ਚੱਲੋ।
ਛੱਡਤਾ ਬੇਟੂ, ਛੱਡਤਾ, ਚਲੋ। ਆਦੇ ਪਾਪਾ
ਦੋ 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 ਅੱਗੇ ਕੱਢਦੀ ਆ। ਪਹੁੰਚ ਗਏ ਸੀ ਉੱਥੇ ਆਪਾਂ,
ਫੋਟੋ ਸ਼ੂਟ ਕਰਾ ਪਾਪਾ ਦੇ।
ਮਤਲਬ ਹਾਂ, ਇਹਨਾਂ ਦੇ ਕੁਆਟਰ ਆ ਜਿਹੜੇ, ਉੱਥੇ ਪਹੁੰਚ ਗਏ ਸੀ, ਉੱਥੇ ਫੋਟੋ ਸ਼ੂਟ ਕਰਾਈ ਹਨਾ ਸਿੰਮੀ?
ਹੂੰ ਉਹ ਲੱਗਿਆ ਉਹਦੇ।
ਓਏ ਚਲੋ ਅੱਗੇ ਕੱਢੀ ਜਾਓ, ਜਲਦੀ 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 ਜਲਦੀ।
ਇਹ ਜਿਹੜਾ ਕੌਣ ਹੈ?
ਆ ਫਿਰ ਮਿਲਣੀ ਹੋਣ ਲੱਗ ਪਈ, ਚੱਕ
ਆਹ ਕੌਣ ਹੈ? ਹੁਣ ਦੱਸੋ ਆਹ ਕੌਣ ਹੈ?
ਆਈ ਕੌਣ?
ਮਿਲਣੀ। ਆ ਕੌਣ ਹੈ?
ਆ ਦਾਦੂ।
ਆ
ਆ ਕੌਣ ਹੈ?
ਰਾ ਮਾਮੂ।
ਵੈ ਨਾਨੂ ਹੈ।
ਆ ਸਾਰੇ ਮਾਮੂ ਹੀ ਆ, ਨਾਨੂ ਆ।
ਆਹ ਕੌਣ ਹੈ? ਆਹ ਕੌਣ ਹੈ?
ਨਾਨੂ।
ਆ ਕੌਣ ਹੈ?
ਆ
ਦੇਖ ਹੁਣ ਉੱਧਰ ਜਾ ਕੇ ਦੇਖ।
ਆ ਕੌਣ ਹੈ?
ਮਾਮੂ।
ਹਾਂ, ਤੈਨੂੰ ਨਹੀਂ ਪਤਾ ਲੱਗਦਾ ਫੱਕੀ ਨੂੰ, ਸਾਰਿਆਂ ਨੂੰ ਮਾਮੂ।
ਹਾਂ, ਮਾਮੂ। ਇਹ ਤਾਂ ਮਾਮੂ, ਸਾਰਿਆਂ ਨੂੰ ਮਾਮੂ ਕਹੀ ਜਾਂਦੀ ਆ, ਉਹਦਾ ਮਾਮੂ ਨੀ।
ਅਰੇ ਇਹਨੇ ਅੱਗੇ ਕੱਢੀ ਜਾਣਾ। ਚਲੋ ਮਿਲਣੀ ਆ। ਆ ਵੀ ਮਾਮੇ ਆ ਆਪਣੇ, ਚਾਚੇ ਆ, ਮਾਸੜ ਆ,
ਨਾ ਨਾ, ਇਹਦੀ ਸੁਣੋ ਗੱਲ।
ਹੋਰ ਕੌਣ ਕੌਣ ਆ? ਫੁੱਫੂ ਆ, ਤੇ ਇਹ ਵੀ ਫੁੱਫੂ ਆ, ਆ ਮਾਸੀ ਦਾ ਮੁੰਡਾ ਆ, ਮਾਮੇ ਆ ਸਾਡੇ, ਮਾਮੇ ਆ।
ਡੈਡੀ ਦੀ ਕਿੱਥੇ ਗਈ? ਸਾਰੀਆਂ ਮਾਲਾ ਪਾਈ ਹੋਈ ਜੇ। ਪਿੰਡ ਦਾ ਸਰਪੰਚ ਡੈਡੀ,
ਅੱਗੇ ਭੂਆ ਹੋਣੀ ਆ।
ਪਿੰਡ ਦਾ ਸਰਪੰਚ ਜਿਹੜਾ ਬਣਾਈ ਉਹਦਾ ਦਿਖਾ ਦੇ।
ਇਹ ਤਾਂ ਦੇਖਣ ਨਹੀਂ ਦਿੰਦੀ ਇਹ।
ਉਹ ਪਿੱਛੇ ਚਲ ਗਏ ਸਰਪੰਚ ਬਣਾਏ ਸੀ ਜਿਹੜੇ।
ਕੀ ਦਿਖਾਓ? ਸਰਪੰਚ ਜੀ ਨਹੀਂ ਦਿਖਾਏ ਹਲੇ ਤੁਹਾਨੂੰ।
ਨਹੀਂ, ਉਹ ਉਹ ਉਧਰ, ਉਹ ਉਧਰ ਹੀ ਆ।
ਉਹ ਤਾਂ ਪਿੱਛੇ ਜਲਦੀ ਜਲਦੀ ਕੱਢਦੇ। ਨਹੀਂ ਨਹੀਂ, ਇੱਧਰ ਆ ਮੰਮੀ, ਪਿੱਛੇ ਪਿੱਛੇ ਜਦੋਂ ਕਹਿੰਦੇ
ਹਾਲੇ ਅੱਗੇ ਹੀ ਹੈ। ਕਿੱਥੇ ਗਈ?
ਨਹੀਂ
ਨਹੀਂ, ਉਹ ਅੱਗੇ ਆਉਣੀ ਆ।
ਆਈ ਨੀ ਫੋਟੋ ਕਰ।
ਨਹੀਂ, ਇਹਦੇ ਵਿੱਚ ਆ ਦੇ, ਇਹਦੇ ਵਿੱਚ ਦੋ ਵਰਕੇ ਕੱਢੇ ਆ ਨਾ।
ਹਾਂ,
ਆ ਜਦੋਂ ਪਹੁੰਚੇ ਸੀ, ਆ ਡੈਡੀ ਨੂੰ ਸਰਪੰਚ ਬਣਾਤਾ ਸੀ ਉੱਥੇ।
ਸਾਡੇ ਵੀ ਇਹਦਾ ਕੱਲੇ ਪਤਾ ਨਹੀਂ ਨਾ ਹੋਰ ਤਰ੍ਹਾਂ ਹੁੰਦੀ ਆ, ਹੋਰ ਤਰ੍ਹਾਂ।
ਉਹਨਾਂ ਨੂੰ ਕਿਹਾ ਸੀ ਮਿਲਣੀ ਕਰਨੀ, ਹਾਰ ਲਿਆਇਓ। ਉਹਨਾਂ ਨੇ ਸਾਰਿਆਂ ਨੇ ਹਾਰ ਡੈਡੀ ਦੇ ਗਲ 'ਚ ਪਾਤੇ ਸੀ।
ਸਾਰਿਆਂ ਦੇ ਹੀ ਪਾਤੇ।
ਉਹਨਾਂ ਨੂੰ ਪਤਾ ਹੀ ਨਹੀਂ ਮਿਲਣੀ ਹੁੰਦੀ ਏਦਾਂ।
ਖੜੇ ਆ ਨਾ ਸਾਰਿਆਂ ਨੇ, ਸਾਰੇ ਇਹਦੇ ਵਿੱਚ ਪਾਤੇ।
ਇਹਦੇ ਹਾਰ ਫੜ ਲਏ ਸੀ। ਅੱਗੇ ਹੁਣ ਜਿਹੜਾ ਇੱਕ ਜਣਾ ਇੱਧਰੋਂ ਕਰੀ ਜਾਓ ਅੱਗੇ ਤੇ ਅੱਗੇ ਫੇਰ ਕਹਿੰਦੇ ਖਾਣ ਪੀਣ ਦਾ ਜੁਗਾੜ ਹੋ ਗਿਆ। ਨਹੀਂ, ਹਾਲੇ ਸ਼ਗਨ ਪੈਣਾ ਸੀ।
ਸ਼ਗਨ ਵੀ।
ਐ ਸਾਨੂੰ ਪਤਾ ਨਹੀਂ ਸੀ ਏਦਾਂ ਸ਼ਗਨ ਪੈਂਦੇ ਆ। ਹੇਜੂ, ਤੈਨੂੰ ਪਤਾ ਸੀ ਏਦਾਂ ਸ਼ਗਨ ਪੈਂਦੇ ਆ? ਹਾਂ, ਆ ਦੇ। ਚਲੋ ਅੱਗੇ ਨਾ ਸ਼ਗਨ ਪੈਂਦੇ ਸੀ। ਕੀ ਜਾਣਾ? ਗੱਡੀ ਬਹਿਣਾ?
ਕਿਹੜੀ ਗੱਡੀ?
ਕਿਹੜੀ ਗੱਡੀ ਬਹਿਣਾ?
ਗੱਡੀ ਤੇ ਨਿਕਲ।
ਨਾਨੂ, ਹਾਂ, ਵੈਰੀ ਗੁੱਡ। ਹੁਣ ਪਤਾ ਲੱਗਾ।
ਇਧਰੋਂ ਹੀ ਦੀਦੇ।
ਹਾਂ, ਇਧਰੋਂ ਪਤਾ ਨਹੀਂ ਲੱਗਦਾ ਨਾ।
ਇਹ ਆ ਦੇਖੋ ਇੱਧਰ।
ਆ ਦੇ, ਆ ਸ਼ਗਨ ਲਾਇਆ ਜੀ।
ਮਾਮੂ।
ਮਾਮੂ, ਵੈਰੀ ਗੁੱਡ। ਇਹ ਵੀ ਨਾਨੂ ਆ।
ਹਾਂ, ਨਾਨੂ।
ਹਾਂ, ਆ ਦੇ, ਆ ਵੀ ਆ ਵੀ ਮਾਮੂ ਓਏ।
ਆ ਵੀ ਮਾਮੂ।
ਮਾਮੂ।
ਹਾਂ, ਮਾਮੂ।
ਆ ਮਾਮੂ।
ਚਲੋ ਅੱਗੇ ਆ ਹੁੰਦੇ ਰਿਬਨ ਕਟਾਈ। ਆ ਤੇ ਆ ਕੌਣ ਹੈ?
ਆ ਮਾਚੀ।
Very good. ਚਲੋ, ਇਹ ਵੀ ਮਾਛੀ, ਇਹਦੇ ਮਾਛੀ, ਉਹਦੇ ਮਾਸੀ, ਉਹਦੇ ਮਾਸੀ ਪੈਸੇ ਮੰਗਦੀ, ਭੁੱਖੀ ਆ ਮਾਸੀ। ਇਹਦੇ ਇਹਦੇ ਰੀਬਨ ਲੈ ਕੇ ਖੜੀ, ਭੁੱਖੀ ਆ, ਭੁੱਖੀ।
ਆਈ।
ਭੁੱਖੀ ਆ ਮਾਖੀ, ਭੁੱਖੀ, ਪੈਸੇ ਮੰਗਦੀ ਸੀ, ਫੇਰ ਇਹਨੂੰ ਦਿੱਤਾ ਸੀ।
ਖੋਲ ਕੇ ਮੈਨੂੰ ਫੜਾ ਦਿਓ।
ਚਲੋ, ਆਹ ਤੇ ਹੀਰੋਇਨ ਹੈ, ਤਾਮਿਲ ਫਿਲਮਾਂ ਦੀ ਹੀਰੋਇਨ ਕਾਕੇ, ਆਹ ਤੇ ਤਾਮਿਲ ਫਿਲਮਾਂ ਦੀ ਹੀਰੋਇਨ।
ਆ ਕੌਣ ਹੈ ਜੂ? ਆ ਕੌਣ ਆ?
ਮਮਾ।
ਉਹ ਵੈਰੀ ਗੁੱਡ। ਮੰਮਾ ਕੀ ਬਣੀ ਪਈ ਆ?
ਛੱਡ।
ਹਾਂ, ਹਾਂਜੀ ਹਾਂਜੀ, ਕਰੋ। ਆਹ ਦੇ ਮੰਮਾ ਕੀ ਕਰਦੇ? ਉਹਦੇ ਮੰਮਾ ਡਿੱਗਣ ਲੱਗੀ, ਪਾਪਾ ਨੇ ਫੜ ਲਈ। ਉਹਦੇ ਡਿੱਗਣ ਲੱਗੀ ਸੀ ਮੰਮਾ।
ਉਹ ਮੈਂ ਕਾਕਾ ਵੀ ਉੱਠ ਗਿਆ।
ਉਹਦੇ ਮੰਮਾ ਦਾ ਹੱਥ ਫੜਿਆ ਸੀ, ਉਹਦੇ ਜ਼ੂਮ ਕਰਤਾ ਸੀ ਹੱਥ। ਤੇਰੇ ਹੱਥ ਮੇਰਾ ਹੱਥ ਹੋ ਤੇ ਸਾਰੀ ਜ਼ਿੰਦਗੀ ਬਰਬਾਦ ਹੋ ਹੈਂ। ਤੇਰੇ ਹੱਥ ਮੇਂ ਮੇਰਾ ਹੱਥ ਹੋ, ਸਾਰੀ ਜ਼ਿੰਦਗੀ ਹਮਾਰੀ ਬਰਬਾਦ ਹੋ।
ਇਹ ਤੂੰ ਆ ਕੌਣ ਆ? ਕਾਵੀ ਬਾਜੂ।
ਕਾਵੀ ਤੇ ਬਾਜੂ।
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 ਚਲੋ, ਇਹ ਜੀ ਇੱਥੇ ਜਾ ਕੇ ਕੰਮ ਖਰਾਬ ਹੋਇਆ, ਇੱਥੇ ਜ਼ਿੰਦਗੀ ਬਰਬਾਦ ਹੋਈ ਆ। ਆਹ ਜਿਹੜਾ ਕੰਮ ਹੋ ਗਿਆ ਨਾ, ਇੱਥੇ ਹੋ ਗਈ ਬਰਬਾਦ ਜ਼ਿੰਦਗੀ। ਤੁਹਾਨੂੰ ਐ ਹੁੰਦੀ ਪਈ ਆਹ ਪੰਡਤ, ਆਪਾਂ ਤੇ ਵੀਡੀਓ ਦਿਖਾਵਾਂਗੇ, ਪੰਡਤ ਜੀ ਹੈ ਨਹੀਂ ਹੁਣ ਇਸ ਟਾਈਮ, ਪਤਾ ਨਹੀਂ ਹੋਰ ਨਾ ਕਿਤੇ ਤੋਂ ਝੂਠ। ਸੱਚੀ? ਅੱਛਾ, ਠੀਕ ਆ। ਇਹ ਇਹਨਾਂ ਦੀ ਵੀਡੀਓ ਦਿਖਾਵਾਂ, ਬੜਾ ਮਜ਼ਾ ਆਇਆ। ਮਤਲਬ ਪਹਿਲੀ ਵਾਰੀ ਆਪਾਂ ਫੇਰੇ, ਮੇਰੇ ਉਹ ਪਹਿਲੀ ਵਾਰੀ ਫੇਰੇ ਨਹੀਂ, ਮਤਲਬ ਮੈਂ ਚਾਹਦਾ ਸੀ ਗੁਰਦੁਆਰੇ ਫੇਰੇ ਹੋਣ ਸਾਡੇ ਉੱਥੇ, ਸਾਡੇ ਮੈਂ ਰਿਸ਼ਤੇਦਾਰਾਂ 'ਚ ਪਹਿਲੀ ਵਾਰੀ ਮੈਂ ਕਿਹਾ ਇਹ ਵਾਲੇ ਫੇਰੇ ਹੋਏ ਆ।
ਪਹਿਲੀ ਵਾਰ ਫੇਰੇ ਲਿੱਤੇ। ਤੁਸੀਂ ਤਾਂ ਕਹਿੰਦੇ ਪਹਿਲੀ ਵਾਰ।
ਹਾਂ, ਸਾਡੇ ਲਾਵਾਂ ਹੁੰਦੀਆਂ ਨਾ।
ਪਹਿਲੀ ਵਾਰ ਇਹ ਫੇਰੇ ਹੋਏ ਆ।
ਹਾਂ, ਲਾਵਾਂ ਹੁੰਦੀਆਂ ਸਾਡੇ ਤੇ ਇੱਥੇ ਹਾਸਾ ਬੜਾ ਪਿਆ ਸੀ। ਉਹ ਜਦੋਂ ਵੀਡੀਓ ਦਿਖਾਵਾਂਗੇ ਨਾ ਤੁਹਾਨੂੰ, ਉਹਦੇ ਵਿੱਚ ਦਿਖਾਵਾਂਗੇ। ਇਹ ਕੀ ਹੁੰਦਾ ਆ ਦੇ ਆ, ਜ਼ਿੰਦਗੀ ਬਰਬਾਦ ਹੋ ਗਈ ਆ।
ਔਖਾ ਹੀ ਆ ਸਿੰਮੀ, ਇਦਾਂ ਹੀ ਸੀਗੀ। ਐਦਾਂ ਨਹੀਂ ਹੋ ਸਕਦਾ, ਰਿਵਰਸ ਨਹੀਂ ਹੋ ਸਕਦਾ। ਮੈਂ ਕਹਿੰਦਾ ਪੁੱਠਾ ਦੇਖਿਆ ਕਰੀਏ ਐਲਬਮ, ਪੁੱਠੀ ਐਲਬਮ ਦੇਖੋ ਆਰਾਮ ਨਾਲ, ਖੁਸ਼ੀ ਵਾਪਸ ਵਾਪਸ ਜਾਈ ਜਾਓ।
ਠੀਕ ਹੈ, ਦੇਖ ਦਿਲ
ਹੈਂ,
ਦਿਲ ਨੂੰ ਤਸੱਲੀ ਜਿਵੇਂ ਮਰਜ਼ੀ ਦੇ।
ਚਲੋ ਉਹ ਮਿਲ ਗਏ
ਆਏ
ਪੈ- ਹੁਣ ਪੈਸੇ ਬਟੋਰਦੇ ਹੋਏ
ਆਸ਼ੀਰਵਾਦ।
ਆ ਦੇ
ਆਪਾਂ ਦੋਨੋਂ।
ਆਹ ਕੌਣ ਆ? ਆਹ ਦੇ ਹਜੂ, ਆਹ ਤੇ ਚੌਲ ਚੱਕ ਕੇ ਚੱਕ ਪਾਸੇ ਕਰਦੇ ਸੀ, ਇੱਥੇ ਹਾਸਾ ਪਿਆ ਸੀ ਬੜਾ।
ਉਹ ਤੇ ਜਿੰਨੇ ਵੀ ਵਜ਼ਨ ਤੇਰੇ ਪਿਓ ਨੇ ਭਰਿਆ ਨਾ, ਇੱਕ ਨੇ ਨਿਭਾਇਆ ਹਲੇ ਤੱਕ।
ਚਲੋ ਖੰਮ ਹੋ ਗਿਆ। ਆਹ ਦੇ, ਆਹ ਦੇ ਚੱਲੇ ਲੈ ਕੇ।
ਆ ਦੇ ਆ ਮੰਮਾ ਕਰਦੀ ਆ ਦੇ ਆ ਦੇ ਮੰਮਾ ਕਰਦੇ ਆ ਆ ਦੇ ਇੱਥੇ ਤੂੰ ਆ ਦੇ ਮੰਮਾ ਕੀ ਕਰਦੇ ਆ?
ਆਹੋ ਇਹ ਦੇ ਮੰਮਾ ਲੋਂਦੇ ਆ ਦੇ।
ਆ ਦੇ ਆ ਕੀ ਕਰਦੇ ਮੰਮਾ?
ਓ ਮੰਮਾ ਲੋਂਦੇ, ਚੁੱਪ ਕਰਾ ਦੇ। ਮੰਮਾ ਨਹੀਂ ਰੋਣਾ ਕਹਿ ਦੇ।
ਨਹੀਂ ਜੋ।
ਨਾ ਰੋ ਮੰਮਾ।
ਓ ਰਾਧਾ
ਨਹੀਂ
ਹਾਂ ਹਾਂ, ਚਲੋ ਬੰਦ ਕਰੋ ਇਹਨੂੰ, ਬੰਦ ਕਰ ਦੋ।
ਦਾਦਾ ਹੀ।
ਇਹ ਪਹੁੰਚ ਗਏ ਹੁਣ ਕੀ ਲਾਸਟ ਤੇ ਕੀ ਸੀ? ਲਾਸਟ ਤੇ ਫੋਟੋਆਂ ਹੋਣੀਆਂ। ਆਹ ਪਹੁੰਚ ਗਏ ਸੀ ਘਰੇ ਜੀ। ਚਲੋ
ਇਹ ਸਾਡੀ ਰਸਮ
ਛੱਡ।
ਇਸ ਤੋਂ ਬਾਅਦ ਉਹ ਹੋਈ ਸੀ ਜੀ ਕੰਗਣਾ, ਜਿੱਤ ਗਿਆ ਸੀ ਮੈਂ, ਵਿਨਰ ਗੋਸ
ਕੰਗਣਾ।
ਚੀਟਿੰਗ ਕਰ ਚੀਟਿੰਗ ਕਰਕੇ, ਚੀਟਿੰਗ ਕਰਕੇ।
ਟੂ ਹੈ। ਉਸ ਤੋਂ ਬਾਅਦ ਤਾਂ ਹਾਰਿਆ ਹੀ ਆ ਮੈਂ, ਬਾਅਦ ਚ ਉੱਥੇ ਜਿੱਤ ਗਿਆ, ਜਿੱਤ ਗਿਆ ਬਈ। ਤੁਹਾਨੂੰ ਪਤਾ ਹੀ ਆ ਜਿਹੜੇ ਵਿਆਹੇ ਹੋਏ ਬੰਦੇ ਆ, ਹੈਂ, ਪੂਰੀ ਜ਼ਿੰਦਗੀ ਫੇਰ ਪਰ ਫੇਲ ਹੀ ਹੁੰਦਾ ਬੰਦਾ।
ਕੀ ਫਾਇਦਾ, ਕੀ ਫਾਇਦਾ ਹੋਇਆ ਫਿਰ?
ਚਲੋ
ਆ ਦੇਖ ਐਂਡ।
ਚਲੋ ਜੀ, ਇੱਥੇ ਹੁੰਦੀ ਹੈ ਸਮਾਪਤੀ, ਇੱਥੇ ਹੁੰਦੀ ਸਾਡੇ ਸਮਾਪਤੀ ਸਾਡੇ ਵਲੋਗ ਦੀ ਵੀ। ਫੇਰ ਤੁਹਾਨੂੰ ਵੀਡੀਓ ਦੇ ਵੀਡੀਓ ਦਿਖਾਵਾਂਗੇ ਵਿਆਹ ਵਾਲੀ, ਫੇਰ ਮਿਲਦੇ ਆ।
ਰਿਸੈਪਸ਼ਨ ਵਾਲੀ ਰਹਿੰਦੀ।
ਰਿਸੈਪਸ਼ਨ ਵਾਲੀ ਆ ਉਹ ਬਾਅਦ ਚੋਂ ਕਿਸੇ ਦਿਨ ਦਿਖਾ ਦੇਵਾਂਗੇ। ਹੁਣ ਨੀਂਦ ਆਈ ਹੋਈ ਹੈ, ਥਕਾਵਟ ਬਹੁਤ ਇਹਨਾਂ ਨੇ ਕਰਤੀ ਸੀ ਮੈਨੂੰ, ਕਿਉਂਕਿ ਕਦੀ ਸਫਾਈ ਇੱਧਰ ਕਰ, ਅਲਮਾਰੀ ਇੱਧਰ ਕਰ, ਉੱਧਰ ਕਰ, ਬਸ ਇਹ 'ਚ ਥੱਕ ਗਿਆ। ਆ ਵੀ ਹੁਣ ਥੱਕ ਗਈ ਹੋਈ ਵਿਚਾਰੀ, ਇਹਨੇ ਵੀ ਸੋਣਾ ਆ। ਟਾਈਮ ਹੋ ਗਿਆ ਆ ਕਿੰਨਾ, ਦਸ ਵੱਜ ਗਏ ਆ।
ਦਸ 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 ਵਜੇ
ਮਤਲਬ ਅੱਜ ਜਲਦੀ ਨੀਂਦ ਆ ਗਈ ਹੋਈ ਆ, ਥਕਾਵਟ ਹੋ ਗਈ ਨਾ, ਪਰ ਉਹਨੇ ਜਾਗ ਜਾਣਾ ਹੋਏ।
ਬਸ ਹੁਣ ਜਾ ਕੇ ਨਹੀਂ ਮਨ ਲੱਗਦਾ।
ਹੁਣ ਇਹਦੀ ਵਾਰੀ ਆ।
ਆਹ ਦੇਖ ਲਓ ਮੇਰੇ ਵੀਰੋ, ਕਿੰਨੀ ਸੋਹਣੀ ਕਾਕੀ ਓਏ ਸੁੱਤੀ ਹੋਈ ਆ। ਸੁੱਤੀ ਹੋਈ ਨਹੀਂ ਦਿਖਾਣੀ ਓਏ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਬੰਦ ਕਰਨੀ ਛੇਤੀ ਕਰ।